ਹਾਂ, ਸਤਿ ਸ਼੍ਰੀ ਅਕਾਲ ਵੀਰੇ, ਉਮੀਦ ਹੈ ਸਭ ਠੀਕ ਠਾਕ ਹੋਵੋਗੇ ਵੀਰੇ। ਅੱਜ ਵੀਰੇ ਆਪਾਂ ਆਏ ਹੋਏ ਆ Tungwali Bakra Mandi ਦੇ ਵੀਰੇ।
ਵੀਰੇ ਮਾੜਾ
ਹਾਂਜੀ ਵੀਰੇ, ਜਿਵੇਂ ਸਾਨੂੰ ਉੱਥੇ ਹਰ ਇੱਕ ਇੱਕ ਤਰ੍ਹਾਂ ਦਾ ਵੀਰੇ ਜਾਨਵਰ ਮਿਲਦਾ ਵਾ, ਜਿਵੇਂ ਕਬੂਤਰ ਵੀਰੇ, ਹਰ ਇੱਕ ਨਸਲ ਦਾ ਵੀਰੇ ਹਨਾ ਇੱਥੇ ਮਿਲਦਾ ਵੀਰੇ, ਮਿਲ ਸਕਦਾ ਵੀਰੇ। ਡੋਗੀ ਵੀਰੇ, ਕੁੱਤੇ ਹਰ ਇੱਕ ਨਸਲ ਦੇ ਵੀਰੇ ਹੁਣ ਤਾਂ ਦੇਖ ਰਹੇ ਹੋ ਜਿਵੇਂ ਸਾਨੂੰ ਵੀਡੀਓ ਵਿੱਚ ਆ ਹਨਾ। ਮੁਰਗੇ ਵੀਰੇ ਹਰ ਇੱਕ ਨਸਲ ਦੇ ਹਨਾ। ਤੇ ਇੱਧਰ ਵੀ ਆ ਵੇਖੋ ਵੀਰੇ, ਮੁਰਗੇ ਆ, ਉਹ ਕਬੂਤਰ ਵੀਰੇ, ਹਰ ਇੱਕ ਨਸਲ ਦਾ ਚੀਜ਼ ਤੁਹਾਨੂੰ ਮਿਲਦੀ ਇੱਥੇ ਵੀਰੇ। ਟਰਕੀ ਮਿਲ ਸਕਦੇ ਵੀਰੇ, ਗਿਨੀ ਪਿਗ ਜਿਹੜੇ ਚੂਹਿਆਂ ਵਰਗੇ ਹੁੰਦੇ ਆ, ਖਰਗੋਸ਼ਾਂ ਵਰਗੇ ਹੁੰਦੇ ਆ, ਉਹਨੂੰ ਗਿਨੀ ਪਿਗ ਕਹਿੰਦੇ ਆ ਵੀਰੇ, ਉਹ ਵੀ ਮਿਲਦੇ ਵੀਰੇ, ਇੱਥੇ ਆਉਂਦੇ ਆ। ਤੇ ਆਹ ਵੇਖੋ ਵੀਰੇ, ਕਤੂਰੇ ਕਿੰਨੇ ਸੋਹਣੇ ਆ। ਹਰ ਇੱਕ ਨਸਲ ਦੇ ਵੀਰੇ ਤੁਸੀਂ ਮਿਲਦੇ ਆ। ਉਹ ਮੁਰਗੇ ਵੀ ਹੈਗੇ ਆ, ਬੱਕਰੀਆਂ ਵੀਰੇ ਹਰ ਇੱਕ ਤਰ੍ਹਾਂ ਦੀਆਂ। ਆਹ ਜਰਮਨ ਵੀਰੇ ਕੁੱਤਾ, ਇਹ ਵੀ ਚੰਗਾ ਵੀਰੇ, ਦੇਖੋ ਆਹ ਜਰਮਨ ਆ ਗਿਆ ਵੀਰੇ ਹਨਾ। ਆਹ ਬੱਕਰਾ ਦੇਖੋ ਵੀਰੇ, ਬਾਈ ਨਾਲ ਆਪਾਂ ਗੱਲ ਕਰਦੇ ਹਾਂ।
ਪੂਰੀ ਪੂਰਾ ਵੱਡਾ ਬੱਕਰਾ ਡਬਲ ਪੂਰਾ।
ਪੂਰਾ ਡਬਲ ਜੀ।
ਕੀ ਮੰਗਦੇ ਨੇ ਵੀਰੇ?
ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ। ਤੇ ਨੰਬਰ ਵੀਰੇ, ਨੰਬਰ ਕਿੰਨਾ ਆਪਣਾ?
ਅਠਾਨਵੇਂ ਸੱਤ ਉਨੱਤੀ ਪਚਾਸੀ ਤਿੰਨ ਸੱਤਰ ਜੀ।
ਠੀਕ ਹੈ। ਪਿੰਡ ਕਿਹੜਾ ਵੀਰੇ?
ਫਤੂਹੀ ਖੇੜਾ ਜੀ।
ਕਿ ਕਿਹੜੇ ਏਰੀਏ 'ਚ ਪੈਂਦਾ, ਕਿੱਥੇ ਪੈ ਜਾਂਦਾ ਹੈ?
ਲੰਬੀ ਲੰਬੀ ਦੇ ਕੋਲ ਜੀ, ਲੰਬੀ ਕੋਲ ਬਣਾ ਲਓ।
ਲੰਬੀ ਦੇ ਕੋਲ ਪੈ ਜਾਂਦਾ। ਠੀਕ ਹੈ ਵੀਰੇ। ਛੱਡੋ ਮਾੜਾ ਕਰ ਵੀਰੇ। ਬੱਕਰਾ ਵੀਰੇ ਪੂਰਾ ਡਬਲ।
ਮੈਨੂੰ ਚਾਹੀਦਾ ਬੱਕਰਾ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਆਪਾਂ ਬਾਈ ਦਾ ਨਾ ਦੱਸਤਾ ਵੀਡੀਓ ਵਿੱਚ, ਤੇ ਬਾਕੀ ਸਕਰੀਨ ਤੇ ਵੀ ਨਾ ਲਾ ਦਾਂਗੇ।
ਕਰ ਲਿਓ ਕਨੈਕਟ ਵੀਰੇ ਬਾਈ ਨਾਲ। ਹਾਂਜੀ ਵੀਰੇ, Sidhu Pb ਪੱਚੀ, Sidhu Pb ਪੱਚੀ, Sidhu Pb ਪੱਚੀ।
ਕੋਈ ਪਾਈ ਜਾਂਦਾ ਯਾਰ।
ਮੈਂ ਕਿਹਾ ਬਾਹਰ ਬੰਦ ਖਰਾਬ ਕਰੂਗਾ ਹੋਰ ਨੀਰਾ ਪੱਠਾ ਪਾਉਣਾ ਤਾਂ ਪਾ ਲਓ ਕੁਛ।
ਮਾੜਾ ਤਾਂ ਨਹੀਂਗਾ ਹੈ।
ਜਿਹਦਾ ਮਰਜ਼ੀ ਇਹਦਾ ਚੱਕਾ ਪੱਟ ਲਾ, ਜਿਹਦਾ ਮਰਜ਼ੀ ਵੇਚ ਲਾ। ਆ ਆ ਦਿੱਤਾ, ਜਿਹਦਾ ਮਰਜ਼ੀ ਪੱਟ ਲਾ। ਫੁੱਲ ਝੋਲੇ।
ਬੱਕਰਾ ਵੀਰੇ ਪਿੰਡ ਆ, ਬੱਕਰਾ ਪਿੰਡ ਆ।
ਮੇਰੀ ਗੱਲ ਸੁਣੋ ਰੇ ਤੁਸੀਂ ਅੰਕਲ, ਇਹਦਾ ਕੀ ਸ਼ੌਕ ਪੈ ਗਿਆ ਤੁਹਾਨੂੰ?
ਇਹਦਾ ਕੋਈ ਲੈ ਲਈ ਸ਼ੌਕ ਹੀ।
ਕਿੰਨੇ ਦੀ ਪਾਉਣੀ ਆ ਹੁਣ? ਉਹ ਪੌਣੀ ਕਿੰਨੇ ਦੀ ਆ ਹੁਣ?
ਨਾਲ ਲਿਆਉਣੇ ਮਦਰਾਜ ਨੂੰ।
ਆਜ ਨੂੰ ਨਾਲ ਨਹੀਂ ਨਹੀਂ ਸੀ। ਤੁਸੀਂ ਬਿਮਾਰ ਨੂੰ ਜੋ ਲੋੜ ਪਈ ਜਦੋਂ ਕਹਿੰਦੇ ਬਿਮਾਰ ਹੈ।
ਵੀਰੇ ਬੱਕਰਾ ਦੇਖੋ ਵੀਰੇ, ਬੱਕਰੇ ਦੀ ਹਾਈਟ ਕਿੰਨੀ ਆ। ਬੱਕਰਾ ਦਾ ਵੀਰੇ ਦੇਖੋ ਪੂਰਾ ਚੰਗਾ ਹਨਾ। ਜਿਹੜੇ ਭਰਾ ਨੂੰ ਪਰਖ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਵਾ।
ਦੇਖੀ ਵੀਰੇ ਮਾੜਾ ਜਿਹਾ।
ਦੇਖੋ ਵੀਰੇ ਬੱਕਰਾ।
ਜਿੰਨੇ ਬੰਦੇ ਜਾਂਦੇ ਥੱਲੇ ਮੈਂ ਆਏ ਵਾਰੀ ਪਿੰਡ 'ਚ ਹੀ ਬੋਲ ਕੇ ਆਉਂਦਾ ਹੁੰਦਾ। ਮੁਰਗਿਆਂ ਦੇ ਪੈਰ ਪਾਉਣ ਨੇ।